ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਹੈ ਨਾ, ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ। ਭੇਜੇ ਦਾ ਉਹ ਲੈਣ ਤੇ ਕਿਆ ਕੀ ਕਰਾਂ, ਗੋਲ ਗੱਪਿਆਂ ਕੇ ਪਾਣੀ ਵਾਸਤੇ, ਸਮਾਨ ਵਾਸਤੇ, ਆਏ ਹਜੇ ਤੱਕ ਨਹੀਂ। ਉਹ ਆ ਰਿਹਾ ਇੱਕ ਮੋਟਰਸਾਈਕਲ, ਕਿਸ ਕਾ ਆ ਰਿਹਾ? ਉਹ ਨਹੀਂ ਹੈ। ਹੁਣ ਹੋਇਆ ਮਾੜਾ ਜਿਹਾ ਮੌਸਮ ਠੰਡਾ ਜਿਹਾ, ਨਹੀਂ ਤਾਂ ਸਵੇਰ ਦਾ ਸੇਕ ਪੈ ਰਿਹਾ ਹੈ।
ਪੀ ਕੇ ਹੁਣ ਸੋਡੇ ਕੋਡੇ ਹੋਏ ਵੇ ਆ।
ਕਿਆ?
ਫਰੂਟੀਆਂ ਪੀ ਕੇ ਸੋਡੇ ਹੋਏ ਵੇ ਆ, ਉਲਟੀ ਕਰ ਆਂਦੀ ਹੈ ਨਾ ਫਿਰ ਪੀ ਕੇ।
ਇਹ ਨਹੀਂ, ਉਹ ਫਰੂਟੀ ਵਧੀਆ ਨਹੀਂ ਸੀ।
ਨਹੀਂ, ਜਦ ਵੀ ਪੀਂਦੇ ਆ ਮੈਂ ਹੀ ਕਰਦੇ ਆ, ਪੀਣ ਤੇ ਹਟਣਾ ਕੋਈ ਨਹੀਂ।
ਫੇਰ ਹੁਣ ਕਰਤੀ ਉਲਟੀ?
ਨਾ ਨਾ, ਹਲੇ ਉਹੀ ਬਸ ਉਹੀ ਹੋ ਰਹੇ ਹੈਗੇ।
ਊਧਮ ਨੂੰ ਵੀ ਤਾਂ ਮੈਂ ਰੋਕਿਆ ਦਾ, ਸਵੇਰ ਦਾ ਬੁਖਾਰ ਚੜ ਰਿਹਾ। ਇੱਕ ਤਾਂ ਸਕੂਲਾਂ ਵਾਲਿਆਂ ਨੇ ਪੰਗਾ ਪਾ ਲਿਆ ਜਿਹੜਾ ਸਵੇਰੇ 6 7 ਵਜੇ ਸਕੂਲ ਲੱਗ। ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ ਸਵੇਰੇ ਕਿਆ ਬਣੂਗਾ।
ਆ ਗਏ, ਆ ਗਏ, ਆ ਗਏ।
ਆ ਗਏ
ਪੂਰੇ ਹੋ ਜਾ, ਕੁੱਤਾ ਇਹਦਾ ਉਹਦਾ ਪਾਉਂਦੀ ਉਹਦੀ ਆਹੀ ਮੋਟਰਸਾਈਕਲ ਪਾ ਤੇ ਉਧਰ ਵੀ ਰਹਿੰਦੀ ਆ।
ਨਾ? ਹਜੇ ਤਾਂ ਨਹੀਂ। ਊਧਮ ਉਹਨੇ
ਆ ਗਏ, ਉਹ ਪਿੱਛੇ ਹੈ ਟਰੈਕਟਰ ਦੀ।
ਗੇਰ ਦੋ ਬਿਠਾ ਕੇ ਫਿਰ। ਉਹ ਅੱਗੇ ਹੋਏ ਕੁੱਤੇ ਕੋਲ ਤਨਵੀਰ ਤਾਂ ਊਧਮ ਆ ਰਿਹਾ, ਤਨਵੀਰ ਡਰੂਗੀ ਫਿਰ। ਅੱਗੇ ਹੋ ਜਾ। ਗੋਲ ਗੱਪੇ ਬਣਾ ਕੇ ਦੇਣੇ ਇਹਨਾਂ ਨੂੰ ਹੁਣ।
ਉਹਦੇ ਮੋਟਰਸਾਈਕਲ ਤੇ ਛਾਲ ਮਾਰ
ਇਹਨੂੰ ਪਿੱਛੇ ਲੈ ਜਾਓ, ਇਹ ਕੁੱਤੇ ਨੂੰ ਪਿੱਛੇ ਲੈ ਜਾਓ, ਲੈ ਜਾਓ ਮਾੜਾ ਜਿਹਾ ਪਿੱਛੇ, ਉਹ ਡਰ ਜੂਗੀ ਕੁੜੀ। ਕੁਛ ਨਹੀਂ ਕਹਿੰਦੇ। ਛਾਲ ਨਾ ਮਾਰੀ, ਛਾਲ ਨਾ ਮਾਰੀ, ਛਾਲ ਨਾ ਮਾਰੀ, ਛਾਲ ਨਾ ਮਾਰੀ।
क्या करा?
ਖੜ ਜਾ। ਬਸ ਬਸ, ਡੰਡਾ ਚੱਕ, ਅੰਦਰ ਲੈ ਜਾ, ਅੰਦਰ ਰੱਖ। ਸਾਹਮਣੇ ਦੇਖ ਲੈ, ਪਹਿਲਾਂ ਹੋ ਗਈ। ਲਓ ਜੀ, ਦਾਣਾ ਪਿਹਾ ਕੇ ਆਪਣਾ ਆ ਗਿਆ ਤੇ ਸ਼ਾਮ ਦਾ ਹੋ ਗਿਆ ਟਾਈਮ। ਉਧਰ ਮੂਨ ਦਿਖਾਈਏ ਤੁਹਾਨੂੰ। ਤੇ ਸਵੇਰ ਦੀ ਨਾ ਗਰਮੀ, ਗਰਮ ਲੋ ਇੰਨੀ ਜ਼ਿਆਦਾ ਚੱਲ ਰਹੀ ਨਾ, ਬੁਰਾ ਹਾਲ ਹੋਇਆ ਪਿਆ।
ਮੈਨੂੰ ਨਾ ਮੇਰੇ ਉਹ ਨਾਲੇ ਹੱਥਾਂ ਨਾਲ ਮੇਰੇ ਨੰਬਰ ਦੇ
ਉਹ ਦਵਾ ਕੱਢ ਕੇ ਚਲੋ ਅੰਦਰ ਲੈ ਜਾਓ।
ਖੜ ਜਾ। ਮੈਂ
ਅੱਗੇ ਤਾਂ ਹੋ ਜਾਓ, ਦਰਵਾਜ਼ਾ ਲਾ ਦੋ।
ਠੀਕ ਹੈ।
ਲੋ ਜੀ, ਆਪਾਂ ਬਣਾਉਣ ਲੱਗੇ ਗੋਲ ਗੱਪੇ। ਬੱਚਿਆਂ ਦੀ ਫਰਮਾਇਸ਼ ਤੇ ਕਹਿੰਦੇ ਸੀ ਗੋਲ ਗੱਪੇ ਖਾਣੇ ਆ। ਅੱਜ ਹੈਗਾ ਜੀ ਦਿਨ ਸੰਡੇ ਦਾ ਤੇ ਸਵੇਰ ਦੀ ਦਾ ਨਾ ਗਰਮੀ ਨੇ ਅੱਤ ਚੱਕੀ ਪਈ। ਤੁਸੀਂ ਵੀ ਨਾ ਘਰ ਤੋਂ ਬਾਹਰ ਜਦੋਂ ਨਿਕਲੋ ਨਾ, ਮੂੰਹ ਤੇ ਕੱਪੜਾ ਲੈ ਕੇ ਜਾਂ ਕੋਟਨ ਦਾ ਕੱਪੜਾ ਲੈ ਕੇ ਨਿਕਲਿਓ ਹਨਾ। ਅੱਜ ਤਾਂ ਸਗੋਂ ਉਦੋਂ ਦੀ ਟਿਊਸ਼ਨ ਵੀ ਸਾਜਰੇ ਲੱਗ ਗਈ ਸੀਗੀ, ਪਰ ਗਰਮੀ ਇੰਨੀ ਅੰਤਾਂ ਦੀ ਸੀਗੀ ਨਾ, ਹੁਣ ਵੀ ਬਾਹਰ ਨਾ ਥੋੜ੍ਹੀ ਥੋੜ੍ਹੀ ਗਰਮ ਹਵਾ ਚੱਲ ਰਹੀ ਹੈ। ਅਸੀਂ ਤਾਂ ਸ਼ਾਮ ਨੂੰ ਨਿਕਲੇ, 5:30 ਵਜੇ, 6 ਵਜੇ ਨਿਕਲੇ ਬਾਹਰ, ਮੱਥਾ ਟੇਕ ਕੇ ਆਏ ਫਿਰ ਖੇੜੇ ਤੇ ਜਾ ਕੇ। ਬਸ ਕੱਪੜੇ ਕੁੱਪੜੇ ਧੋਏ ਆ, ਸਵੇਰ ਦੇ ਅਸੀਂ ਅੰਦਰ ਵੜੇ ਬੈਠੇ ਹਾਂ। ਸਰਦਾਰ ਜੀ ਗਏ ਹੋਏ ਸੀਗੇ ਰਾਜਪੁਰੇ, ਕਹਿੰਦੇ ਬਸ ਤੋਬਾ ਤੋਬਾ ਕਰਾਈ ਪਈ ਹੈ ਗਰਮੀ ਦਾ, ਕੰਨਾਂ ਨੂੰ ਹੱਥ ਲਵਾਏ ਪਏ ਨੇ, ਐਨੀ ਕੁ ਜ਼ਿਆਦਾ ਗਰਮੀ ਹੋਈ ਪਈ ਹੈ। ਲੋ ਜੀ, ਇੰਨੇ ਇੱਧਰ ਤੇਲ ਗਰਮ ਹੁੰਦਾ ਹੈ ਤੇ ਐਨੇ ਆਪਾਂ ਜਿਹੜਾ ਮਿੱਠਾ ਪਾਣੀ ਬਣਾ ਲੈਂਦੇ ਹਾਂ ਗੋਲ ਗੱਪਿਆਂ ਦਾ। ਲੋ ਜੀ, ਇੱਧਰ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਗੋਲ ਗੱਪੇ ਪਾ ਦਿੰਦੇ ਹਾਂ ਇਹਦੇ ਵਿੱਚ। ਵੈਸੇ ਇੰਨਾ ਜ਼ਿਆਦਾ ਗਰਮ ਨਹੀਂ ਹੋਇਆ, ਮੈਂ ਚਾਰ ਕੁ ਪਾਏ ਨੇ, ਦੇਖਦੇ ਹਾਂ ਕਿੰਨਾ ਕੁ ਗਰਮ ਹੋਇਆ। ਹੋ ਜੂਗਾ ਇੰਨਾ ਕੁ ਸ਼ਾਇਦ ਗਰਮ। ਉਧਰ ਮੈਂ ਘੜੇ ਦਾ ਪਾਣੀ ਲਾਇਆ ਜਿਸ ਤੱਕ ਉਹਦੇ ਵਿੱਚ ਪੈਣਾ, ਕਿਉਂਕਿ ਆਪਾਂ ਬਰਫ ਵਾਲਾ ਪਾਣੀ ਨਹੀਂ ਪਾਵਾਂਗੇ, ਬੱਚਿਆਂ ਨੂੰ ਪਹਿਲਾਂ ਹੀ ਖੰਘ ਹੋਈ ਪਈ ਹੈ। ਮੰਨਦੇ ਇਹ ਹੈ ਨਹੀਂ, ਫਿਰ ਕਹਿੰਦੇ ਨੇ ਸਾਨੂੰ ਇਹ ਚੀਜ਼ ਦਿਓ, ਸਾਨੂੰ ਇਹ ਚੀਜ਼ ਦਿਓ ਖਾਣ ਨੂੰ। ਲੋ ਜੀ, ਅੱਜ ਚੱਲੂਗੀ ਗੋਲ ਗੱਪਾ ਪਾਰਟੀ। ਹੋ ਜਾਂਦਾ ਬੰਦ। ਬਾਰ ਬਾਰ ਨਾ ਪਾਣੀ ਪੀਣ ਨੂੰ ਹੀ ਦਿਲ ਕਰੀ ਜਾ ਰਿਹਾ, ਕੁਛ ਵੀ ਹੋਰ ਖਾਣ ਪੀਣ ਨੂੰ ਦਿਲ ਨਹੀਂ ਕਰ ਰਿਹਾ ਹੈਗਾ। ਗਰਮੀ ਨੇ ਤਾਂ ਕੰਨਾਂ ਤੇ ਧੂੰਆਂ ਚੜਾਇਆ ਪਿਆ, ਨਾ ਕੁਛ ਖਾਣ ਨੂੰ ਦਿਲ ਕਰੇ, ਨਾ ਕੁਛ ਪਕਾਉਣ ਨੂੰ ਦਿਲ ਕਰੇ। ਲਓ ਜੀ, ਇੰਨੀ ਪਾਣੀ ਭਰਦਾ ਹੀ, ਇੰਨੇ ਆਪਾਂ ਗੋਲ ਗੱਪੇ ਫੁਲਾ ਫੁਲਾ ਕੇ ਰੱਖ ਲਈਏ। ਆਲੂ ਤਾਂ ਆਪਣੇ ਉਬਾਲੇ ਨਹੀਂ ਹੋਏ, ਬਸ ਐਂ ਹੀ ਉਹਨੂੰ ਪਾਣੀ ਪਾ ਪਾ ਕੇ ਦੇ ਦਾਂਗੇ ਹੁਣ ਵਿੱਚ। ਸਰਦਾਰ ਜੀ ਗਏ ਹੋਏ ਨੇ ਮੱਝਾਂ ਕੋਲ। ਬਸ ਵਾਧੂ ਪਾਣੀ। ਪਹਿਲਾਂ ਗੋਲ ਗੱਪੇ ਫੁਲਾ ਲਏ। ਇਹ ਵੀ ਬਹੁਤ ਦਿਨਾਂ ਦੇ ਲਿਆਂਦੇ ਪਏ ਨੇ। ਪਹਿਲਾਂ ਮੈਂ ਲੈ ਕੇ ਆਈ ਸੀ ਪਾਣੀ ਪੂਰੀ ਮਸਾਲੇ ਦਾ ਹਨਾ, ਉਹ ਪਾਊਡਰ ਜਿਹਾ ਬਣਾਉਣ ਵਾਸਤੇ। ਉਹ ਏਦਾਂ ਹੀ 2-3 ਮਹੀਨੇ ਹੋ ਗਏ ਉਹਨੂੰ ਪਏ ਨੂੰ, ਐਕਸਪਾਇਰ ਹੋ ਗਿਆ ਪਿਆ ਪਿਆ। ਇੱਕ ਦਿਨ ਪਹਿਲਾਂ ਲੱਗੀ ਸੀਗੀ ਬਣਾਉਣ, ਉਦੋਂ ਹਨਾ ਉਹ ਹੋ ਗਿਆ ਵੀ ਹੁਣ ਨਹੀਂ ਬਣਾਉਣੇ, ਐਕਸਪਾਇਰ ਹੋ ਗਏ ਇਹ। ਫਿਰ ਹੁਣ ਪਿੰਡ ਚੋਂ ਲਿਆਂਦਾ ਹੈ। ਚਲੋ ਦੇਖਦੇ ਹਾਂ ਪਿੰਡ ਵਾਲੇ ਪਾਣੀ ਪੂਰੀ ਦੇ ਮਸਾਲੇ ਦਾ ਟੇਸਟ ਕਿੱਦਾਂ ਦਾ ਹੁੰਦਾ ਹੈ। ਦਹੀਂ ਦੇ ਵਿੱਚ ਮਿੱਠਾ ਪਾ ਲਵਾਂਗੇ ਕੁਛ, ਦਹੀਂ ਵਾਲੇ ਬਣਾ ਲਾਂਗੇ।
ਐਂ ਤਾਂ ਚਿੱਟੇ ਛੋਲੇ ਦੀ ਸਬਜ਼ੀ ਬਣਾਈ ਹੋਈ ਆ, ਮੈਂ ਚਿੱਟੇ ਛੋਲੇ ਪਾ ਲੂੰਗੀ। ਅੱਜ ਬਣਾਏ ਸੀਗੇ ਆਪਾਂ ਨੇ ਮਿੱਠੇ ਚੌਲ ਮੱਥਾ ਟੇਕਣ ਵਾਸਤੇ। ਲੋ ਜੀ, ਬਸ ਇੰਨੇ ਕੁ ਬਹੁਤ ਹੈ, ਬਾਕੀ ਫਿਰ ਪਾ ਲੂੰਗੀ। ਪਹਿਲਾਂ ਬੱਚਿਆਂ ਨੂੰ ਖਾਣ ਨੂੰ ਦੇ ਦਈਏ। ਇਹਦੇ ਵਿੱਚ ਪਾ ਲਈਏ ਆਪਾਂ ਹੁਣ ਇਹ ਆਪਣੇ ਘਰ ਦਾ ਪੀਸਿਆ ਹੋਇਆ ਮਸਾਲਾ। ਇਹ ਆਪਣੇ ਜੀਰਾ, ਅਜਵਾਇਣ ਹਨਾ, ਇਹ ਚੀਜ਼ਾਂ ਪੀਸ ਕੇ ਮਸਾਲਾ ਬਣਾਇਆ ਹੋਇਆ। ਪਹਿਲਾਂ ਤਾਂ ਇਹ ਪਾ ਲਾਂਗੇ ਸਭ ਤੋਂ ਪਹਿਲਾਂ ਇੱਕ ਚਮਚ, ਥੋੜਾ ਹੋਰ ਪਾ ਲਈਏ। ਕਾਲਾ ਨਮਕ ਤੇ ਚੀਨੀ ਦਾ ਸਿਰਪ ਬਣਾਇਆ ਹੋਇਆ ਉਹ ਪਾ ਲਾਂਗੇ। ਇਹ ਹੈਗਾ ਜੀ ਆਪਣਾ ਚੀਨੀ ਦਾ ਸਿਰਪ ਬਣਾ ਕੇ ਰੱਖਿਆ ਹੋਇਆ, ਘੋਲ ਬਣਾ ਕੇ, ਇਹ ਪਾ ਲਾਂਗੇ ਕੁਛ ਇਹਦੇ ਵਿੱਚ। ਤੇ ਇਹ ਆਪਣੇ ਘਰ ਦੀ ਬਣਾਈ ਹੋਈ ਹੈ ਸੌਸ। ਸੌਸ ਵੀ ਬਹੁਤ ਦਿਨਾਂ ਦੀ ਬਣਾ ਕੇ ਰੱਖੀ ਹੋਈ ਹੈ, ਪਰ ਇਹ ਵੀ ਚਲੋ ਆਪਾਂ ਨੇ ਫਰਿੱਜ 'ਚ ਰੱਖੀ ਹੋਈ ਹੈ। ਲੋ ਜੀ, ਕੁਛ ਪਾ ਲਾਂਗੇ ਇਹ, ਖੱਟਾ ਮਿੱਠਾ ਪਾਣੀ ਬਣ ਜੂਗਾ। ਨਮਕ ਮਿਰਚ ਵਾਲਾ ਡੱਬਾ। ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ, ਲਾਲ ਮਿਰਚ, ਚਿੱਟਾ ਨਮਕ ਤੇ ਵਿੱਚੇ ਪਾ ਲਾਂਗੇ ਇਹ ਪਾਣੀ ਪੂਰੀ ਮਸਾਲਾ ਹੈ। ਇੱਕ ਨਾ ਮੈਂ ਜਿਹੜਾ ਉਹ ਨਹੀਂ ਹੈਗਾ ਸੁਪਰ ਮਾਰਕੀਟ, ਪਤਾ ਨਹੀਂ ਕੀ ਨਾਮ ਹੈ ਇਹਦਾ, ਮੈਨੂੰ ਨਾਮ ਨਹੀਂ ਯਾਦ ਹੈਗਾ, ਉੱਥੋਂ ਲੈ ਕੇ ਆਈ ਸੀਗੀ ਆ ਪਾਣੀ ਪੂਰੀ ਮਸਾਲੇ ਵਾਲੀ ਪੈਕਿੰਗ। ਬਹੁਤ ਟੇਸਟੀ ਬਣਿਆ ਸੀਗਾ ਉਹਦੇ ਨਾਲ। ਦੇਖੋ ਡੱਬੀ ਐਡੀ ਹੈ ਤੇ ਮਸਾਲਾ ਸਿਰਫ ਇੰਨਾ ਕੁ। ਉਹ ਡੱਬੀਆਂ ਤਾਂ ਭਰੀਆਂ ਹੋਈਆਂ ਹੁੰਦੀਆਂ ਨੇ। ਆਹ ਦੇਖੋ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਸਿਰਫ ਇੰਨਾ ਕੁ ਮਸਾਲਾ ਹੈ। ਡੱਬੀ ਦੇਖੋ ਕਿੱਡੀ ਵੱਡੀ ਹੈ।
ਲਓ ਜੀ, ਇਹਨੂੰ ਪਾ ਕੇ ਹੁਣ ਘੋਲ ਲਈਏ ਚੰਗੀ ਤਰ੍ਹਾਂ। ਹਲੇ ਮੇਰੇ ਭਾਂਡੇ ਮਾਂਜਣ ਵਾਲੇ ਪਏ ਨੇ। ਲਓ ਜੀ, ਇਹਨੂੰ ਚੈੱਕ ਕਰੀਏ ਥੋੜ੍ਹਾ ਜਿਹਾ ਪੀ ਕੇ ਪਹਿਲਾਂ। ਥੋੜ੍ਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਪਾ ਲਈ ਨਮਕ ਪਾ। ਥੋੜ੍ਹਾ ਜਿਹਾ ਪਾਈਏ ਨਮਕ। ਵਿੱਚ ਪਾਈਏ ਇਹਦੇ ਥੋੜ੍ਹੀ ਜਿਹੀ ਕੁ ਸੌਸ ਹੁਣ। ਇਹ ਆਪਣੀ ਘਰ ਦੀ ਬਣਾਈ ਹੋਈ ਸੌਸ ਹੈ। ਲਓ ਜੀ, ਹੁਣ ਟੇਸਟ ਕਰਦੇ ਹਾਂ। ਹੁਣ ਸਹੀ ਹੈ। ਲਓ ਜੀ, ਹੁਣ ਦਈਏ ਆਪਾਂ ਬੱਚਿਆਂ ਨੂੰ ਗੋਲ ਗੱਪੇ। ਤੇ ਇਹ ਨਾ ਆਪਣੇ ਕੁਝ ਚਿੱਟੇ ਛੋਲੇ ਆਪਾਂ ਨੇ ਦੂਜੇ ਤਰ੍ਹਾਂ ਬਣਾਏ ਸੀਗੇ ਸਵੇਰੇ, ਤੇ ਕੁਝ ਸਬਜ਼ੀ ਬਣਾਈ ਹੋਈ ਹੈ ਨਾ। ਜੇ ਉਦੋਂ ਨੂੰ ਖਾਣੇ ਹੋਣਗੇ ਇਹ ਖਾ ਲਓ। ਤਨਵੀਰ ਕਹਿੰਦੀ ਮੈਂ ਤਾਂ ਇਕੱਲੇ ਪਾਣੀ ਨਾਲ ਖਾਣੇ। ਲਓ ਜੀ।